ਮਹੱਲਾ ਪੰਜਵਾਂ। ਗਾਥਾ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਕਰਪੂਰ ਪੁਹਪ ਸੁਗੰਧਾ ਪਰਸ ਮਾਨੁਖਾ ਦੇਹੁ ਮਲੀਣੁ। ਮਜਾ ਰੁਦਰ ਦੁਰਗੰਧਾ ਨਾਨਕ ਅਥ ਗਰਭੇਣ ਅਗਿਆਨਣੋ। ਪਰਮਾਣੁ ਪਰਜੰਤ ਅਕਾਸੈ ਦੀਪ ਲੋ ਸੇ ਖੰਡਣੈ। ਗਸੇਣ ਨੈਣ ਪਾਰੇਣ ਨਾਨਕ ਬਿਨਾ ਸਾਧੂ ਨ ਛਿਦਯਤੇ। ਜਾਣੋ ਸਤ ਹੋਵੰਤੋ ਮਰਣੋ ਦ੍ਰਿਸ਼ਟੇਣ ਮਿਥਿਆ। ਕੀਰਤ ਸਾਥ ਚਲੰਥੋ ਭਣੰਤ ਨਾਨਕ ਸਾਧ ਸੰਗੇਣ। ਮਾਇਆ ਚਿਤ ਭਰਮੇਣ ਇਸ਼ਟ ਮਰਤੇਖ ਬਾਂਧਵੈ। ਲਬਧਿਉ ਸਾਧ ਸੰਗੇਣ ਨਾਨਕ ਸੁਖ ਅਸਥਾਨੁ ਗੋਪਾਲ ਭਜਣੁ। ਮੈਲਾ ਗਰ ਸੰਗੇਣ ਨਿੰਮ ਬਿਰਖ ਸੇ ਚੰਦਨ ਹੈ। ਨਿਕਟ ਬਸੰਤੋ ਬਾਂਸੋ ਨਾਨਕ ਅਹੁ ਬੁੰਦ ਨਾ ਬੋਹਿਤੇ। ਗਾਥਾ। ਗੁੰਫ ਗੋਪਾਲ ਕਥੁ ਮਥੁ ਮਾਨ ਮਰਦਨ ਹੈ। ਹਤਉ ਪੰਚ ਸਤਰੇਣ ਨਾਨਕ ਹਰ ਬਾਣੇ ਪ੍ਰਾਰਹਣੈ। ਬਚਨ ਸਾਧ ਸੁਖ ਪੰਥਾ ਲਹੰਥਾ ਬੜ ਕਰਮਣ ਹੈ। ਰਹੰਤਾ ਜਨਮ ਮਰਣੇ ਨ ਰਮਣੁ ਨਾਨਕ ਹਰ ਕੀਰਤਨ ਹੈ। ਪੱਤਰ ਪੁਰਜੇਣ ਝੜਿਉ ਨਹਿ ਜੜਿਉ ਪੇੜ ਸੰਪਤਾ। ਨਾਮ ਬਿਹੂਣ ਬਿਖਮਤਾ ਨਾਨਕ ਬਹੰਤ ਜੋਨ ਬਾਸਰੋ ਰੈਣੀ। ਭਾਵਨੀ ਸਾਧ ਸੰਗੇਣ ਲਭੰਤੁ ਬੜ ਭਾਗਣ ਹੈ। ਹਰ ਨਾਮ ਗੁਣ ਰਮਣੁ ਨਾਨਕ ਸੰਸਾਰ ਸਾਗਰ ਨਹਿ ਵਿਆਪਣ ਹੈ। ਗਾਥਾ। ਗੂੜ ਅਪਾਰੁ ਸਮਝਣੁ ਬਿਰਲਾ ਜਨ ਹੈ। ਸੰਸਾਰ ਕਾਮ ਤਜਣੁ ਨਾਨਕ ਗੋਬਿੰਦ ਰਮਣੁ ਸਾਧ ਸੰਗਮ ਹੈ। ਸੋ ਮੰਤਰ ਸਾਧ ਬਚਨਾ ਕੋਟ ਦੋਖ ਬਿਨਾਸਨ ਹੈ। ਹਰ ਚਰਨ ਕਮਲ ਧਿਆਨੁ ਨਾਨਕ ਕੁਲ ਸਮੂਹ ਉਧਾਰਣ ਹੈ। ਸੁੰਦਰ ਮੰਦਰ ਛਹਿਣੈ ਜੇਣ ਮਧੈ ਹਰ ਕੀਰਤਨ ਹੈ। ਮੁਕਤੇ ਰਮਣ ਗੋਬਿੰਦ ਨਾਨਕ ਲਭਦਿਉ ਬੜ ਭਾਗਣ ਹੈ। ਹਰ ਲਬਧੂ ਮਿੱਤਰ ਸੋ ਮਿੱਤੋ ਬਿਦਾਰਨ ਕਦੇ ਨਾ ਚਿੱਤੋ। ਜਾ ਕਾ ਅਸਥਲ ਤੋਲ ਅਮਿੱਤੋ ਸੋਈ ਨਾਨਕ ਸਖਾ ਜੀ ਸੰਗ ਕੀਤੋ। ਅਪਜਸੁ ਮਿਟੰਤ ਸਤ ਪੁੱਤਰੈ ਸਿਮਰਤ ਹਿਰਦੈ ਗੁਰ ਮੰਤਰਣ ਹੈ। ਪ੍ਰੀਤਮ ਭਗਵਾਨ ਅਚੁੱਤ ਨਾਨਕ ਸੰਸਾਰ ਸਾਗਰ ਤਾਰਣ ਹੈ। ਮਰਣੁ ਬਿਸਰਣੁ ਗੋਬਿੰਦੈ ਜੀਵਣੁ ਹਰ ਨਾਮ ਧਿਆਵਣ ਹੈ। ਲਭਣੁ ਸਾਧ ਸੰਗੇਣ ਨਾਨਕ ਹਰ ਪੂਰਬ ਲੇਖਣ। ਦਸਨ ਬਿਹੂਨ ਭੁਯੰਗੁ ਮੰਤਰੁ ਗਾਰੜੀ ਨਿਵਾਰੁ। ਬਿਆਦ ਉਪਾੜਨ ਸੰਤੁ ਨਾਨਕ ਲਬਧਿਆ ਕਰਮਣੈ।
ਜਥ ਕਥ ਰਮਣਉ ਸਰਣਉ ਸਰਬੱਤਰ ਜੀਅਣੈ। ਤਥ ਲਗਣਉ ਪ੍ਰੇਮ ਨਾਨਕ ਪ੍ਰਸਾਦੁ ਗੁਰ ਦਰਸਨੈ। ਚਰਣਾਰਬਿੰਦ ਮਨ ਬਿਧਉ ਸਿੱਧਿਉ ਸਰਬ ਕੁਸ਼ਲਣੈ। ਗਾਥਾ ਗਾਵੰਤ ਨਾਨਕ ਭਵਿਉ ਪਰੈ ਪੂਰਬਣੈ। ਸੁਭ ਬਚਨ ਰਮਣਉ ਗਵਣਉ ਸਾਧ ਸੰਗੇਣ ਉਧਰਣੈ। ਸੰਸਾਰ ਸਾਗਰਉ ਨਾਨਕ ਪੁਨਰਪ ਜਨਮ ਨ ਲਭਯਤੇ। ਵੇਦ ਪੁਰਾਣ ਸਾਸਤਰ ਵਿਚਾਰਉ ਏਕੰਕਾਰ ਨਾਮ ਉਰ ਧਾਰਉ। ਕੁਲਹ ਸਮੂਹ ਸਗਲ ਉਧਾਰਉ ਬੜਭਾਗੀ ਨਾਨਕ ਕੋ ਤਾਰਉ। ਸਿਮਰਣਉ ਗੋਬਿੰਦ ਨਾਮਉ ਉਧਰਣਉ ਕੁਲ ਸਮੂਹਣੈ। ਲਬਧਿਉ ਸਾਧ ਸੰਗੇਣ ਨਾਨਕ ਬੜਭਾਗੀ ਭੇਟੰਤ ਦਰਸਨੈ। ਸਰਬ ਦੋਖ ਪਰਉ ਤਿਆਗੀ ਸਰਬ ਧਰਮ ਦ੍ਰਿੜੰਤਣੈ। ਲਬਧੇਣ ਸਾਧ ਸੰਗੇਣ ਨਾਨਕ ਮਸਤਕ ਲੇਖਣੈ। ਹੋਇਓ ਹੈ ਹੋਵੰਤੋ ਹਰਣ ਭਰਨ ਸੰਪੂਰਣੈ। ਸਾਧੂ ਸਤਮ ਜਾਣੋ ਨਾਨਕ ਪ੍ਰੀਤ ਕਾਰਣਉ। ਸੁਖੇਣ ਬਹਿਣ ਰਤਨਉ ਰਚਨਉ ਕੁਸੰਭ ਰੰਗਣ। ਰੋਗ ਸੋਗ ਬਿਯੋਗਉ ਨਾਨਕ ਸੁਖ ਨ ਛੁਪਨੈ। ਫੁਨਹਿ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਾਥ ਕਲਮ ਅਗੰਮ ਮਸਤਕ ਲੇਖਾਵਤੀ। ਉਰਝ ਰਹਿਓ ਸਭ ਸੰਗ ਅਨੂਪ ਰੂਪਾਵਤੀ। ਉਸਤਤ ਕਹਿਣ ਨ ਜਾਏ ਮੁਖੋਂ ਤੁਹਾਰੀਆਂ। ਮੋਹੀ ਦੇਖ ਦਰਸ ਨਾਨਕ ਬਲਿਹਾਰੀਆਂ। ਸੰਤ ਸਭਾ ਮੈਂ ਬੈਸ ਕੇ ਕੀਰਤ ਮੈਂ ਕਹਾਂ। ਅਰਪੀ ਸਭ ਸੀਗਾਰ ਇਹੋ ਜੀਉ ਸਭ ਦੇਵਾ। ਆਸ ਪਿਆਸੀ ਸੇਜ ਸੋ ਕੰਤ ਬਸਾਈਐ। ਹਰ ਹਾਂ ਮਸਤਕ ਹੋਵੈ ਭਾਗ ਤਾਂ ਸਾਜਨ ਪਾਈਐ। ਸਖੀ ਕਾਜਲ ਹਾਰ ਤਬੋਲ ਸਭੈ ਕਿਸ ਸਾਜਿਆ। 16 ਕੀਏ ਸੀਗਾਰ ਕੇ ਅੰਜਨ ਪਾਜਿਆ। ਜੇ ਘਰ ਆਵੈ ਕੰਤ ਤਾਂ ਸਭ ਕਿਛ ਪਾਈਐ। ਹਰ ਹਾਂ ਕੰਤੈ ਬਾਝ ਸੀਗਾਰ ਸਭ ਬਿਰਥਾ ਜਾਈਐ। ਜਿਸ ਘਰ ਬਸਿਆ ਕੰਤ ਸਾ ਬਡਭਾਗਣੀ। ਤਿਸ ਬਣਿਆ ਹੱਬ ਸੀਗਾਰ ਸਾਈ ਸੁਹਾਗਣੀ। ਹਉ ਸੁੱਤੀ ਹੋਏ ਅਚਿੰਤ ਮਨ ਆਸ ਪੁਰਾਈਆਂ। ਹਰ ਹਾਂ ਜਾਂ ਘਰ ਆਇਆ ਕੰਤ ਤਾਂ ਸਭ ਕਿਛ ਪਾਈਆਂ। ਆਸਾ ਇਤੀ ਆਸਕ ਆਸ ਪੁਰਾਈਐ। ਸਤਿਗੁਰ ਭਏ ਦਿਆਲ ਤਾਂ ਪੂਰਾ ਪਾਈਐ। ਮੈਂ ਤਨ ਅਵਗੁਣ ਬਹੁਤ ਕੇ ਅਵਗੁਣ ਸਾਇਆ।
ਹਰ ਹਾਂ ਸਤਿਗੁਰ ਭਏ ਦਿਆਲ ਤਾਂ ਮਨ ਠਹਿਰਾਇਆ। ਕਹੋ ਨਾਨਕ ਬੇਅੰਤ ਬੇਅੰਤ ਧਿਆਇਆ। ਦੁੱਤਰ ਇਹੋ ਸੰਸਾਰ ਸਤਿਗੁਰੂ ਤਰਾਇਆ। ਮਿਟਿਆ ਆਵਾਗਉਣ ਜਹਾਂ ਪੂਰਾ ਪਾਇਆ। ਹਰ ਹਾਂ ਅੰਮ੍ਰਿਤ ਹਰਿ ਕਾ ਨਾਮ ਸਤਿਗੁਰ ਤੇ ਪਾਇਆ। ਮੇਰਾ ਹਾਥ ਪਦਮ ਆਗਨ ਸੁਖ ਬਾਸਨਾ। ਸਖੀ ਮੋਰੈ ਕੰਠ ਰਤਨ ਪੇਖ ਦੁਖ ਨਾਸਨਾ। ਬਾਸਹੁ ਸੰਗ ਗੋਪਾਲ ਸਗਲ ਸੁਖ ਰਾਸ ਹਰ। ਹਰ ਹਾਂ ਰਿੱਧ ਸਿੱਧ ਨਵ ਨਿਧ ਬਸੈ ਜਿਸ ਸਦਾ ਕਰ। ਪਰ ਤ੍ਰਿਐ ਰਾਵਣ ਜਾਹੇ ਸੇਈ ਤਾ ਲਾਂਝੀਐ। ਨਿਤ ਪ੍ਰਤ ਹਿਰ ਪਰ ਦਰਬ ਸਿਦਰ ਕਤ ਟਾਕੀਐ। ਹਰ ਗੁਣ ਰਮਤ ਪਵਿੱਤਰ ਸਗਲ ਕੁਲ ਤਾਰਈ। ਹਰ ਹਾਂ ਸੁਣਤੇ ਭਏ ਪੁਨੀਤ ਪਾਰਬ੍ਰਹਮ ਵਿਚਾਰਈ। ਊਪਰ ਬਨੈ ਅਕਾਸ ਤਲੈ ਧਰ ਸੋਹਤੀ। ਦਹਿ ਦਿਸ ਚਮਕੈ ਬੀਜਲ ਮੁਖ ਕੋ ਜੋਹਤੀ। ਖੋਜਤ ਫਿਰਿਓ ਬਦੇਸ ਪੀਓ ਕਤ ਪਾਈਐ। ਹਰ ਹਾਂ ਜੇ ਮਸਤਕ ਹੋਵੈ ਭਾਗ ਤਾਂ ਦਰਸ ਸਮਾਈਐ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਬਧੋ ਪੁਰਖ ਬਿਧਾਤੈ ਤਾਂ ਤੂੰ ਸੋਹਿਆ। ਬਸਦੀ ਸਗਨ ਅਪਾਰ ਅਨੂਪ ਰਾਮਦਾਸ ਪੁਰ। ਹਰ ਹਾਂ ਨਾਨਕ ਕਸ ਮਲ ਜਾਏ ਨਾਈਐ ਰਾਮਦਾਸ ਸਰ। ਚਾਤ੍ਰਿਕ ਚਿੱਤ ਸੁਚਿੱਤ ਸੋ ਸਾਜਨ ਚਾਹੀਐ। ਜਿਸ ਸੰਗ ਲਾਗੇ ਪ੍ਰਾਣ ਤਿਸੈ ਕਉ ਆਹੀਐ। ਬਨ ਬਨ ਫਿਰਤ ਉਦਾਸ ਬੂੰਦ ਜਲ ਕਾਰਣੇ। ਹਰ ਹਾਂ ਤਿਉ ਹਰ ਜਨ ਮੰਗੈ ਨਾਮ ਨਾਨਕ ਬਲਿਹਾਰਣੇ। ਮਿੱਤ ਕਾ ਚਿੱਤ ਅਨੂਪ ਮਰਮ ਨ ਜਾਣੀਐ। ਗਾਹਕ ਗੁਣੀ ਅਪਾਰ ਸੋ ਤਤ ਪਸਾਨੀਐ। ਚਿਤਹਿ ਚਿੱਤ ਸਮਾਏ ਤਾਂ ਹੋਵੈ ਰੰਗ ਕਨਾ। ਹਰ ਹਾਂ ਚੰਚਲ ਚੋਰਹਿ ਮਾਰ ਤਾਂ ਪਾਵੈ ਸਚ ਤਨਾ। ਸੁਪਨੈ ਊਬੀ ਭੈ ਗਹਿਓ ਕੀ ਨਾ ਅੰਚਲਾ। ਸੁੰਦਰ ਪੁਰਖ ਬਿਰਾਜਤ ਪੇਖ ਮਨ ਬੰਚਲਾ। ਖੋਜੋ ਤਾ ਕੇ ਚਰਨ ਕਹੋ ਕਤ ਪਾਈਐ। ਹਰ ਹਾਂ ਸੋਈ ਜਤਨ ਬਤਾਏ ਸਖੀ ਪ੍ਰਿਉ ਪਾਈਐ। ਨੈਣ ਨ ਦੇਖੈ ਸਾਧ ਸੇ ਨੈਣ ਬਹਾਲਿਆ। ਕਰਨ ਨਾ ਸੁਣੀ ਨਾਦ ਕਰਨ ਮੁੰਦ ਘਾਲਿਆ। ਰਸਨਾ ਜਪੈ ਨ ਨਾਮ ਤਿਲ ਤਿਲ ਕਰ ਕਟੀਐ। ਹਰ ਹਾਂ ਜਬ ਬਿਸਰੈ ਗੋਬਿੰਦ ਰਾਏ ਦਿਨੋ ਦਿਨ ਕਟੀਐ। ਪੰਕਜ ਫਾਥੇ ਪੰਕ ਮਹਾ ਮਦ ਗੁੰਫਿਆ। ਅੰਗ ਸੰਗ ਉਰ ਜਾਏ ਬਿਸਰਤੇ ਸੁੰਫਿਆ।
ਹੈ ਕੋਊ ਐਸਾ ਮੀਤ ਜੇ ਤੋਰੈ ਬਿਖਮ ਗਾਂਠ। ਨਾਨਕ ਇਕ ਸ੍ਰੀ ਧਰਨਾਥ ਜੇ ਟੂਟੇ ਲੇ ਸਾਂਠ। ਧਾਵੋ ਦਸਾ ਅਨੇਕ ਪ੍ਰੇਮ ਪ੍ਰਭ ਕਾਰਣੇ। ਪੰਚ ਸਤਾਵੈ ਦੂਤ ਕਵਨ ਬਿਧ ਮਾਰਣੇ। ਤੀਖਣ ਬਾਣ ਚਲਾਏ ਨਾਮ ਪ੍ਰਭ ਧਿਆਈਐ। ਹਰ ਹਾਂ ਮਹਾ ਬਿਖਾਦੀ ਘਾਤ ਪੂਰਨ ਗੁਰ ਪਾਈਐ। ਸਤਿਗੁਰ ਕੀਨੀ ਦਾਤ ਮੂਲ ਨਾ ਨਿਖੂਟਈ। ਖਾਵੋ ਭੁੰਚੋ ਸਭ ਗੁਰਮੁਖ ਸੂਟਈ। ਅੰਮ੍ਰਿਤ ਨਾਮ ਨਿਧਾਨ ਦਿੱਤਾ ਤੁਸ ਹਰ। ਨਾਨਕ ਸਦਾ ਅਰਾਧ ਕਦੇ ਨਾ ਜਾਹੇ ਮਰ। ਜਿਥੈ ਜਾਏ ਭਗਤ ਸੋ ਥਾਨ ਸੁਹਾਵਣਾ। ਸਗਲੇ ਹੋਏ ਸੁਖ ਹਰਿ ਨਾਮ ਧਿਆਵਣਾ। ਜੀ ਕਰਨ ਜੈਕਾਰ ਨਿੰਦਕ ਮੋਏ ਪਚ। ਸਾਜਨ ਮਨ ਆਨੰਦ ਨਾਨਕ ਨਾਮ ਜਪ। ਪਾਵਨ ਪਤਿਤ ਪੁਨੀਤ ਕਤਹਿ ਨਹੀਂ ਸੇਵੀਐ। ਝੂਠੈ ਰੰਗ ਖੁਆਰ ਕਹਾਂ ਲਗ ਖੇਵੀਐ। ਹਰ ਚਿੰਦਿਓਰੀ ਪੇਖ ਕਾਹੇ ਸੁਖ ਮਾਨਿਆ। ਹਰ ਹਾਂ ਹਉ ਬਲਿਹਾਰੀ ਤਿਨ ਜੇ ਦਰਗਹ ਜਾਣਿਆ। ਕੀਨੇ ਕਰਮ ਅਨੇਕ ਗਵਾਰ ਬਿਕਾਰ ਘਨ। ਮਹਾ ਦੁਰਗੰਧਤ ਵਾਸ ਸਠ ਕਾ ਸਾਰ ਤਨ। ਫਿਰਤਿਓ ਗਰਭ ਗੁਬਾਰ ਮਰਨ ਨਾ ਜਾਣਈ। ਹਰ ਹਾਂ ਹਰ ਚਿੰਦਿਓਰੀ ਪੇਖ ਕਾਹੇ ਸੱਚ ਮਾਨਈ। ਜਿਸ ਕੀ ਪੂਜੈ ਔਧ ਤਿਸੈ ਕੌਣ ਰਾਖਈ। ਵੈਦਿਕ ਅਨਕ ਉਪਾਵ ਕਹਾਂ ਲਉ ਭਾਖਈ। ਏਕੋ ਚੇਤ ਗਵਾਰ ਕਾਜ ਤੇਰਾ ਆਵਈ। ਹਰ ਹਾਂ ਬਿਨ ਨਾਵੈ ਤਨ ਸਾਰ ਬਿਰਥਾ ਸਭ ਜਾਵਈ। ਔਖਦ ਨਾਮ ਅਪਾਰ ਅਮੋਲਕ ਪੀਜਈ। ਮਿਲ ਮਿਲ ਖਾਵੈ ਸੰਤ ਸਗਲ ਕੋ ਦੀਜਈ। ਜਿਸੈ ਪ੍ਰਾਪਤ ਹੋਏ ਤਿਸੈ ਹੀ ਪਾਵਣੇ। ਹਰ ਹਾਂ ਹਉ ਬਲਿਹਾਰੀ ਤਿਨ ਜੇ ਹਰ ਰੰਗ ਰਾਵਣੇ। ਵੈਦਾਂ ਸੰਦਾ ਸੰਗ ਇਕੱਠਾ ਹੋਇਆ। ਔਖਦ ਆਏ ਰਾਸ ਵਿੱਚ ਆਪ ਖਲੋਇਆ। ਜੋ ਜੋ ਨਾ ਕਰਮ ਸੋ ਕਰਮ ਹੋਏ ਪਸਰਿਆ। ਹਰ ਹਾਂ ਦੂਖ ਰੋਗ ਸਭ ਪਾਪ ਤਨ ਤੇ ਖਿਸਰਿਆ। ਚਉਬੋਲੇ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਮਣ ਜੋ ਇਸ ਪ੍ਰੇਮ ਕੀ ਦਮ ਕਿਉ ਹੋਤੀ ਸਾਟ। ਰਾਵਣ ਹੁਤੇ ਸੇ ਰੰਕ ਨਹਿ ਜਿਨ ਸਿਰ ਦੀਨੇ ਕਾਟ। ਪ੍ਰੀਤ ਪ੍ਰੇਮ ਤਨ ਖਚ ਰਹਿਆ ਵੀਚ ਨ ਰਾਈ ਹੋਤ। ਚਰਨ ਕਮਲ ਮਨ ਬੇਦਿਓ ਬੂਝਣ ਸੁਰਤ ਸੰਜੋਗ। ਸਾਗਰ ਮੇਰ ਉਦਿਆਨ ਬਨ ਨਵ ਖੰਡ ਬਸੁਧਾ ਭਰਮ। ਮੂਸਣ ਪ੍ਰੇਮ ਪਰਮ ਕੈ ਗਨਿਓ ਏਕ ਕਰ ਕਰਮ। ਮੂਸਣ ਮਸਕਰ ਪ੍ਰੇਮ ਕੀ ਰਹੀ ਜੋ ਅੰਬਰ ਸਾਏ। ਬੀਦੇ ਬਾਂਦੇ ਕਮਲ ਮੈਂ ਭਵਰ ਰਹੇ ਲਪਟਾਏ। ਜਪ ਤਪ ਸੰਜਮ ਹਰਖ ਸੁਖ ਮਾਨ ਮਹਿਤ ਅਰ ਗਰਬ।
ਮੂਸਣ ਨਿਮਖਕ ਪ੍ਰੇਮ ਪਰ ਬਾਰ ਬਾਰ ਦਿਉ ਸਰਬ। ਮੂਸਣ ਮਰਮ ਨਾ ਜਾਣਈ ਮਰਤ ਹਿਰਤ ਸੰਸਾਰ। ਪ੍ਰੇਮ ਬ੍ਰਹਮ ਨਾ ਬੇਦਿਓ ਉਰਜਿਓ ਮਿਥ ਬਿਉਹਾਰ। ਕਬ ਦਬ ਜਬ ਜਾਰੀਐ ਬਿਸਰਤ ਪ੍ਰੇਮ ਬਹਾਲ। ਮੂਸਣ ਤਬ ਹੀ ਮੂਸੀਐ ਬਿਸਰਤ ਪੁਰਖ ਦਿਆਲ। ਜਾ ਕੋ ਪ੍ਰੇਮ ਸੁਆਉ ਹੈ ਚਰਨ ਚਿਤਵ ਮਨ ਮਾਹੇ। ਨਾਨਕ ਬਿਰਹੀ ਬ੍ਰਹਮ ਕੇ ਆਣ ਨ ਕਤਹੂੰ ਜਾਹੇ। ਲੱਖ ਘੰਟੀ ਊਚੋਂ ਕਨੋ ਚੰਚਲ ਚੀਤ ਬਿਹਾਲ। ਨੀਚ ਕੀਚ ਨਿਮਰਤ ਘਣੀ ਕਰਨੀ ਕਮਲ ਜਮਾਲ। ਕਮਲ ਨੈਣ ਅੰਜਨ ਸਿਆਮ ਚੰਦਰ ਬਦਨ ਚਿਤ ਚਾਰ। ਮੂਸਨ ਮਗਨ ਮਰਮ ਸਿਉ ਖੰਡ ਖੰਡ ਕਰ ਹਾਰ। ਮਗਨ ਭਇਓ ਪ੍ਰਿਆ ਪ੍ਰੇਮ ਸਿਉ ਸੂਧ ਨਾ ਸਿਮਰਤ ਅੰਗ। ਪ੍ਰਗਟ ਭਇਓ ਸਭ ਲੋਅ ਮਹਿ ਨਾਨਕ ਅਧਮ ਪਤੰਗ।